ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਈ ਰੋਮੀ ਕੋਲੇ ਪਹੁੰਚੇ ਆ ਪਿੰਡ ਮਹਿਰਾਜ ਜੀ, ਇੱਕ ਸੂਈ ਸਵਾਈ ਵੈੜ ਲੈ ਕੇ ਆਏ, ਜਾਣਕਾਰੀ ਬਾਈ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ? ਪਹਿਲਾਂ ਨੰਬਰ ਬੋਲੋ ਜੀ।
ਬਹੁਤ ਵਧੀਆ। ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਜੀ?
ਮਹਾਰਾਜ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਤਹਿਸੀਲ?
ਰਾਮਪੁਰਾ ਫੂਲ।
ਨੇੜੇ ਤੇੜੇ?
ਨੇੜੇ ਤੇੜੇ ਬਈ ਹੈਗਾ ਪੁੱਚੋ ਆ, ਨਥਾਣਾ ਗਾ, ਰਾਮਪੁਰਾ ਫੂਲ ਆ ਬਈ।
ਹੂੰ ਤੇ ਜਿਹੜੀ ਬਾਈ ਆਪਾਂ ਵੈੜ ਦੇਖੀ ਜਾਂਦੇ ਸਕਰੀਨ ਤੇ, ਕਦੋਂ ਸੂਈ ਆ ਇਹ?
ਇਹ ਬਈ ਆਪਣੇ ਦਸ ਗਿਆਰਾਂ ਕੁ ਵਜੇ ਦਿਨੇ ਸੂਈ ਆ। ਜੇਰ
ਦਸ ਤੋਂ ਗਿਆਰਾਂ ਵਜੇ ਸੂਈ, ਜੇਰ ਗਰੰਟਡ ਆ?
ਜੇਰ ਗਰੰਟਡ ਆ ਬਈ।
ਓਕੇ, ਤੇ ਕਿਹੜਾ ਸੂਆ ਵੀਰੇ ਇਹ?
ਇਹ ਦੂਜਾ ਸੂਆ ਸੂਈ ਆ ਬਈ।
ਦੂਜਾ ਸੂਆ। ਤੇ ਬੋਲਾ ਬੂਲਾ ਪਰ ਕਿੰਨਾ ਕੱਢਿਆ ਬਾਈ?
ਬਈ ਚਾਰ ਕਿਲੋ ਬੋਲਾ ਕੱਢਿਆ ਗਾ।
ਸੀਲ ਸਾਊ ਆ?
ਸੀਲ ਸਾਊ ਆ। ਨੈਣਾ ਪਾ ਕੇ।
ਤੋਰਾ ਦਾ ਕਰਾਓ ਚੈੱਕ। ਤੇ ਰੋਮੀ ਕਿਹੜਾ ਸੂਆ ਦੂਜਾ ਹਨਾ, ਤੇ ਕਿੰਨਾ ਦੁੱਧ ਕੱਢ ਦੂਗੀ ਬਾਈ ਐਤਕੀ ਇਹ?
ਹਾਂ, ਇਹ ਪੰਦਰਾਂ ਕਿਲੋ ਦੁੱਧ ਕੱਢੂ, ਚੌਦਾਂ ਪੰਦਰਾਂ ਕਿਲੋ।
ਪੰਦਰਾਂ ਕਿਲੋ। ਓਕੇ, ਆ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਲੈ ਚਲੋ ਥੋੜੀ ਜਿਹੀ ਲੈ ਆਓ ਫਿਰ। ਚੱਲ ਆ ਦੇਖੋ, ਤੇ ਸਮੀ ਵਾਲੀ ਵੀ ਬਾਈ ਬਹੁਤ ਆ ਹਨਾ ਇਹ?
ਹਾਂ, ਜਿਹੜਾ ਮਕਾਨ ਆ ਬਈ ਇਹ ਆਪਣਾ ਮਹਾਰਾਜ ਤੋਂ ਅੰਮ੍ਰਿਤਸਰ ਰੋਡ ਤੇ ਘਰ ਆਪਣਾ।
ਹੂੰ ਹੂੰ ਓਕੇ ਜੀ, ਓਕੇ ਓਕੇ। ਆ ਦੇਖੋ ਜੀ, ਸੀਲ ਸਾਊ ਫੁੱਲ, ਤੇ ਮਗਰ ਆ ਗਿਆ ਬੱਚਾ ਜੀ। ਕਿੰਨਾ ਦੁੱਧ ਦੇ? ਚੌਦਾਂ ਪੰਦਰਾਂ ਕਿਲੋ ਦੇਊ, ਦੇਊ ਵੀਹ ਵਰਗਾ ਹਨਾ?
ਹਾਂ, ਦੇਊ ਵੀਹ ਵਰਗਾ ਫੈਟ ਵਾਲਾ ਦੁੱਧ।
ਅੱਛਾ, ਦੇਊ ਫੈਟ ਵਾਲਾ, ਦੇਊ ਵੀਹ ਵਰਗਾ।
ਹਾਂ ਹਾਂ, ਆ ਖੁੱਲੀ ਛੱਡਤੀ, ਕੋਈ ਡਿੱਕਾ ਨਹੀਂ।
ਤੇ ਰੋਮੀ ਕਿਸੇ ਦੇ ਹੂੰ ਰਾਣੀ ਗਾਂ ਗੀ, ਜਿਹਨੇ ਘਰੇ ਰੱਖਣੀ ਆ, ਜਿਹੜਾ ਕਦਰਦਾਨ ਬੰਦਾ ਉਹ ਲੈ ਕੇ ਜਾਊ ਹਨਾ ਇਹਨੂੰ।
ਉਹ ਲੈ ਕੇ ਜਾਊਗਾ।
ਤੇ ਦੁੱਧ ਇਹਨੇ ਦੇ ਦੇਣਾ ਚੌਦਾਂ ਤੋਂ ਪੰਦਰਾਂ ਕਿਲੋ, ਤੇ ਮੱਝ ਨੇ ਡੇਢ ਲੱਖ ਵਾਲੀ ਦਾ ਮੁਕਾਬਲਾ ਕਰਨਾ ਹੀ ਕਰਨਾ ਗਾ।
ਕਰਨਾ ਬਾਈ,
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਮੀ ਪਲੀ ਵੀ, ਤੇ ਜਿੰਨਾ ਮਰਜ਼ੀ ਪਾਓ ਤੇ ਓਨਾ ਹੀ ਕੱਢੋ। ਦੁੱਧ ਦੇ ਫਾਇਦਾ ਵਾਲਾ ਦਿੰਦੀਆਂ, ਦੁੱਧ ਦੀ ਆਪਾਂ ਨੂੰ ਵੀ ਪਤਾ।
ਹਾਂ,
ਤੇ ਮਗਰ ਬੱਚਾ ਜੀ। ਪੈਸੇ ਫਿਰ ਕਿੰਨੇ ਆ ਇਹਦੇ ਬਾਈ?
ਉਹਦਾ ਮੁੱਲ ਕੁਛ ਕਰਾਈ ਯਾਰ, ਪੈਂਹਠ ਹਜ਼ਾਰ ਦੀ ਵਿੱਚ ਆ।
ਪੈਂਹਠ ਹਜ਼ਾਰ ਦੀ ਵੇਚਾਂਗੇ। ਓਕੇ ਜੀ, ਓਕੇ ਜੀ।
ਬਾਕੀ ਮਾਨ ਤਾਨ ਜ਼ਰੂਰ ਹੋ ਜੂ ਕੋਈ ਜੀ।
ਬਾਕੀ ਦਾ ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ ਹੈ, ਸੂਈ ਸਵਾਈ ਹੈ ਜੀ। ਸੰਪਰਕ ਤੁਸੀਂ ਬਾਈ ਨਾਲ ਕਰਨਾ, ਨੰਬਰ ਲੱਗਿਆ ਵਾ। ਤੇ ਧੰਨਵਾਦ ਜੀ।